ਵਾਹਿਗੁਰੂ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਸਤਿਗੁਰਾਂ ਦੀ ਬਖਸ਼ਿਸ਼ ਰਹਿਮਤ ਸਦਕਾ ਅੰਮ੍ਰਿਤ ਵੇਲੇ ਦੀ ਦਾਤ ਝੋਲੀ ਪਈ ਹੈ। ਸੋ ਆਓ ਰੋਜ਼ਾਨਾ ਵਾਂਗਰਾਂ ਕੁਝ ਸਮਾਂ ਗੁਰ ਇਤਿਹਾਸ ਨਾਲ ਜੁੜਨਾ ਕਰੀਏ। ਪਿਛਲੇ ਕਈ ਰੋਜ਼ ਤੋਂ ਸਤਿਗੁਰਾਂ ਦੇ ਪਾਵਨ ਇਤਿਹਾਸ ਦੇ ਵਿੱਚੋਂ ਕਥਾ ਵਿਚਾਰਾ ਸਰਵਣ ਕਰਦੇ ਆ ਰਹੇ ਹੋ। ਆਓ ਅੱਜ ਦਾ ਸਮਾਂ ਜੋ ਮਿਲਿਆ ਹੈ, ਇਹਦਾ ਵੀ ਲਾਹਾ ਲੈਣ ਦਾ ਯਤਨ ਕਰੀਏ ਜੀ। ਸੋ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪੋ ਆਪਣੀਆਂ ਹਾਜ਼ਰੀਆਂ ਲਗਵਾਈਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਇੱਕੋ ਵਾਰੀ ਕਹਿਣ ਤੇ ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਨੇ ਸਰਵਣ ਕੀਤਾ ਸੀ ਸਤਿਗੁਰੂ ਜੀ ਦੀਨੇ ਦੀ ਧਰਤੀ ਤੇ ਬਿਰਾਜਮਾਨ ਨੇ। ਲਖਮੀਰ, ਸ਼ਮੀਰ ਤੇ ਤਖਤਮਲ, ਜਿਹੜੇ ਤਿੰਨੇ ਭਰਾ ਰਲ ਕੇ ਸਤਿਗੁਰਾਂ ਦੀ ਸੇਵਾ ਕਰਦੇ ਐ। ਸ਼ਮੀਰ ਦਾ ਜਨਮ ਮਰਨ ਕੱਟਣਾ, ਸੁਪਨ ਦੇ ਵਿੱਚ ਹੀ ਉਹਦੀ ਜਿਹੜੀ ਚੁਰਾਸੀ ਹੈ ਉਹਨੂੰ ਲੰਘਾ ਦੇਣਾ ਪਾਤਸ਼ਾਹ ਜੀਆਂ ਨੇ ਬਖਸ਼ਿਸ਼ ਕੀਤੀ।
ਸੇਵਾ ਦਾ ਫਲ ਦਿੱਤਾ। ਚੇਤਾ ਰੱਖੀਏ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੀ ਸੇਵਾ ਕਦੇ ਵਿਅਰਥ ਨਹੀਂ ਜਾਂਦੀ। ਸਤਿਗੁਰੂ ਜੀ ਹਮੇਸ਼ਾ ਆਪਣੇ ਪਿਆਰੇ, ਆਪਣੇ ਸ਼ਰਧਾਲੂ ਦੀ ਪੱਤ ਰੱਖਦੇ, ਕੀਤੀ ਹੋਈ ਸੇਵਾ ਦਾ ਫਲ ਜ਼ਰੂਰ ਦਿੰਦੇ ਨੇ, ਭਾਵੇਂ ਕਿਸੇ ਰੂਪ ਵਿੱਚ ਮਿਲ ਜਾਵੇ। ਕਈ ਵਾਰ ਆਪਾਂ ਕਹਿੰਦੇ ਆ ਵੀ ਐਸਾ ਸਮਾਂ ਬਣ ਗਿਆ ਸੀ, ਉਮੀਦ ਕੋਈ ਨਹੀਂ ਸੀ ਵੀ ਬਚ ਜਾਣਾ, ਪਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਦਾਂ ਲੱਗਿਆ ਜਿਵੇਂ ਹੱਥ ਦੇ ਕੇ ਰੱਖਿਆ ਹੋਵੇ। ਤੇ ਗੁਰੂ ਪਿਆਰ ਵਾਲਿਓ, ਉਹ ਕਦੇ ਨਾ ਕਦੇ ਕਿਤੇ ਨਾ ਕਿਤੇ ਗੁਰੂ ਸੇਵਾ ਕੀਤੀ ਹੋਏਗੀ ਜਿਹੜੀ ਅੱਗੇ ਆ ਗਈ। ਗੱਜ ਕੇ ਆਖੋ ਸਤਨਾਮ। ਜਿਹੜਾ ਚੰਗਾ ਕਰਮ ਅੱਗੇ ਆ ਜਾਂਦਾ ਹੈ। ਸੋ ਸ਼ਮੀਰ ਨੂੰ ਵੀ ਸਤਿਗੁਰਾਂ ਨੇ ਸੇਵਾ ਦਾ ਫਲ ਦਿੱਤਾ। ਜਿਹੜੀ ਦਾਤ ਉਹਨੇ ਮੰਗੀ ਸੀ ਉਹਨੂੰ ਪ੍ਰਾਪਤ ਹੋ ਜਾਂਦੀ ਹੈ। ਸ਼ਮੀਰ ਸਤਿਗੁਰਾਂ ਦੇ ਸ਼ੁਕਰਾਨੇ ਕਰਦਾ ਨਹੀਂ ਥੱਕਦਾ। ਇਧਰੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਨੇ ਵਿੱਚ ਭਾਈ ਦੇਸਾ ਜੀ ਦੇ ਚੁਬਾਰੇ ਵਿੱਚ ਸਤਿਗੁਰੂ ਜੀ ਰਹਿੰਦੇ ਸੀ, ਜਿਹਦਾ ਨਾਂ ਇਤਿਹਾਸ ਵਿੱਚ ਆਉਂਦਾ ਹੈ ਭਾਈ ਦੇਸਾ, ਤਰਖਾਣ ਮਿਸਤਰੀ। ਤੇ ਕਹਿੰਦੇ ਸਤਿਗੁਰੂ ਜੀ ਨਾ ਇੱਕ ਦਿਨ ਏਦਾਂ ਇਕਾਂਤ ਹੋ ਕੇ ਬੈਠੇ ਐ, ਹੱਥ ਦੇ ਵਿੱਚ ਸ਼੍ਰੀ ਸਾਹਿਬ ਫੜੀ ਹੋਈ ਹੈ ਸਤਿਗੁਰਾਂ ਨੇ। ਭਾਈ ਦਇਆ ਸਿੰਘ ਜੀ ਆਏ, ਵੇਖਣਾ ਕੀਤਾ ਕਿ ਗੁਰੂ ਸਾਹਿਬ ਜੀ ਸ਼੍ਰੀ ਸਾਹਿਬ ਨੂੰ ਏਦਾਂ ਮਿਆਨ ਦੇ ਵਿੱਚੋਂ ਕੱਢ ਕੇ ਨਾ ਤੇ ਉਹਦੇ ਤੇ ਆਪਣੀ ਉਂਗਲ ਹੈ ਜਿਹੜੀ ਉਹਨੂੰ ਰਗੜੀ ਜਾਂਦੇ ਐ ਸਤਿਗੁਰੂ, ਖੁਰਚੀ ਜਾਂਦੇ ਨੇ। ਤੇ ਭਾਈ ਦਇਆ ਸਿੰਘ ਨੇ ਆ ਕੇ ਪੁੱਛਿਆ, ਮਹਾਰਾਜ ਇਹ ਕੀ ਕਰਦੇ ਹੋ? ਸਤਿਗੁਰਾਂ ਨੇ ਜਵਾਬ ਦਿੱਤਾ, ਕਹਿੰਦੇ ਅਸੀਂ ਮੁਗਲਾਂ ਦੀ ਜੜ ਨੂੰ ਖੁਰਚ ਰਹੇ ਹਾਂ। ਗੱਜ ਕੇ ਆਖੋ ਸਤਨਾਮ। ਉਹਦੀ ਜੜ ਨੂੰ ਕਹਿੰਦੇ ਫਰੋਲ ਰਹੇ ਹਾਂ ਅਸੀਂ। ਭਾਈ ਦਇਆ ਸਿੰਘ ਕਹਿੰਦਾ, ਮਹਾਰਾਜ ਉਹਦੀ ਜੜ ਤਾਂ ਫਿਰ ਜਿਹੜਾ ਹੈ ਉਹ ਔਰੰਗਜ਼ੇਬ ਹੈ। ਇਹਨਾਂ ਸਾਰਿਆਂ ਦੀ ਜੜ ਵਜੀਦ ਖਾਂ ਵਰਗੇ ਇਹ ਤਾਂ ਡਾਲੀਆਂ ਨੇ, ਪੱਤੇ ਨੇ, ਪਰ ਜੜ ਹੈ ਜਿਹੜੀ ਉਹ ਤਾਂ ਨੌਰੰਗਾ ਹੈ। ਭਾਈ ਦਇਆ ਸਿੰਘ ਜੀ ਨੇ ਆਖਣਾ ਕੀਤਾ, ਮਹਾਰਾਜ ਜੇ ਜੜ ਵੱਢਣੀ ਹੈ ਨਾ ਫਿਰ ਔਰੰਗਜ਼ੇਬ ਨੂੰ ਸੋਧਾ ਲਾਉਣਾ ਪੈਣਾ।
ਮਹਾਰਾਜ ਕਹਿੰਦੇ ਸਹੀ ਬਚਨ ਕਰ ਰਹੇ ਹੋ। ਮਹਾਰਾਜ ਜੀਆਂ ਨੇ ਇੱਥੇ ਕਹਿੰਦੇ ਹੁਣ ਆਖਣਾ ਕੀਤਾ, ਕਹਿੰਦੇ ਲੈ ਫਿਰ ਹੁਣ ਪਹਿਲਾ ਵਾਰੀ ਕਹਿੰਦੇ ਔਰੰਗਜ਼ੇਬ ਦੀ ਹੈ। ਤੇ ਫਿਰ ਗੁਰੂ ਪਿਆਰ ਵਾਲਿਓ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਨਾ ਫੈਸਲਾ ਕੀਤਾ, ਕਹਿੰਦੇ ਹੁਣ ਕਲਮ ਦੇ ਨਾਲ ਔਰੰਗਜ਼ੇਬ ਨੂੰ ਮਾਰਾਂਗੇ। ਇੱਥੇ ਕੁਝ ਇਤਿਹਾਸਕਾਰ ਇਹ ਵੀ ਲਿਖਣਾ ਕਰਦੇ ਨੇ ਕਿ ਸਤਿਗੁਰਾਂ ਨੇ ਆਪਣੇ ਨੇੜਲੇ ਸਿੰਘਾਂ ਨਾਲ ਨਾ ਇੱਦਾਂ ਸਭਾ ਲਾਈ, ਮੀਟਿੰਗ ਜਿਵੇਂ ਕਹਿ ਲਓ, ਜਿਹੜੇ ਨੇੜਲੇ ਸਿੰਘ ਸੀ ਪਿਆਰ ਵਾਲੇ, ਭਾਈ ਦਇਆ ਸਿੰਘ ਹੋਰੀ ਹੋਰ ਕੁਝ, ਕਿਉਂਕਿ ਇੱਥੇ ਆਪ ਜੀਆਂ ਨੇ ਸਰਵਣ ਕੀਤਾ ਵੀ ਮਹਾਰਾਜ ਜੀਆਂ ਨੇ ਅੰਮ੍ਰਿਤ ਦਾ ਬਾਟਾ ਵੀ ਤਿਆਰ ਕੀਤਾ ਸੀ ਦੀਨੇ ਦੀ ਧਰਤੀ ਤੇ। ਬਰਾੜ ਨੇ ਜਿਹੜੇ ਬਰਾੜ ਉਸ ਸਮੇਂ ਦੇ ਉੱਤੇ ਸਤਿਗੁਰਾਂ ਦੇ ਨਾਲ ਕਹਿੰਦੇ ਫੌਜ ਦੇ ਵਿੱਚ ਭਰਤੀ ਹੋਏ ਸੀ। ਕੁਝ ਨੇ ਜਿਹੜੇ ਤਨਖਾਹ ਦੇ ਉੱਤੇ ਰਹੇ ਸੀ ਤੇ ਕੁਝ ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਖੰਡੇ ਬਾਟੇ ਦੀ ਪੌਲ ਛਕ ਕੇ ਸਿੰਘ ਸਜੇ ਸੀ। ਤਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਉਹਨਾਂ ਸਾਰਿਆਂ ਦੇ ਨਾਲ ਸਲਾਹ ਕੀਤੀ, ਕਹਿੰਦੇ ਹੁਣ ਤੁਸੀਂ ਇਹ ਦੱਸੋ ਵੀ ਔਰੰਗਜ਼ੇਬ ਨੂੰ ਸੋਧਾ ਲਾਉਣਾ ਹੈ, ਗੁਰੂ ਨਾਨਕ ਸਾਹਿਬ ਦਾ ਫਲਸਫਾ ਅਪਣਾਉਣਾ ਹੈ, ਵੀ ਗੁਰੂ ਨਾਨਕ ਸਾਹਿਬ ਜੀ ਵਾਲਾ ਤਰੀਕਾ ਅਪਣਾਉਣਾ ਹੈ, ਜਾਂ ਫਿਰ ਕਹਿੰਦੇ ਛੇਵੇਂ ਪਾਤਸ਼ਾਹ ਵਾਲਾ। ਇੱਥੇ ਕਹਿੰਦੇ ਸਿੰਘਾਂ ਨੇ ਆਖਣਾ ਕੀਤਾ ਸੀ ਵੀ ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਵਾਲਾ ਜਿਹੜਾ ਰਸਤਾ ਹੈ ਉਹ ਅਪਣਾਇਆ ਜਾਵੇ। ਤੇ ਸਤਿਗੁਰਾਂ ਨੇ ਫਿਰ ਫੈਸਲਾ ਲਿਆ ਸੀ ਵੀ ਕਲਮ ਨਾਲ ਅਸੀਂ ਔਰੰਗਜ਼ੇਬ ਨੂੰ ਮਾਰਾਂਗੇ, ਕਿਉਂਕਿ ਜਿਹੜਾ ਔਰੰਗਜ਼ੇਬ ਹੈ ਇਹਨੇ ਦਿੱਲੀ ਨੂੰ ਛੱਡ ਕੇ ਨਾ ਉਦੋਂ ਅੱਗੇ ਔਰੰਗਾਬਾਦ ਜਿੱਥੇ ਅੱਜ ਉੱਥੇ ਇਹਨੇ ਆਪਣੀ ਛਾਉਣੀ ਬਣਾ ਲਈ ਸੀ, ਕਿਉਂਕਿ ਇਹਨੂੰ ਪਤਾ ਲੱਗ ਗਿਆ ਸੀ ਵੀ ਹੁਣ ਅਨੰਦਪੁਰ ਵਾਲੇ ਗੁਰੂ ਨੇ ਜਿਹੜੇ ਫੌਜਾਂ ਤਿਆਰ ਕਰ ਰਹੇ ਆ, ਕੋਈ ਪਤਾ ਨਹੀਂ ਦਿੱਲੀ ਤੇ ਵੀ ਚੜ੍ਹਾਈ ਕਰ ਦੇਣ। ਸੋ ਫਿਕਰਮੰਦ ਹੋ ਕੇ ਇਹਨੇ ਆਪਣੇ ਨਾਂ ਦੇ ਉੱਤੇ ਇੱਕ ਕਹਿੰਦੇ ਨਗਰ ਵਸਾਉਣਾ ਕੀਤਾ ਸੀ ਜਿਹਨੂੰ ਔਰੰਗਾਬਾਦ ਕਿਹਾ ਜਾਂਦਾ, ਤੇ ਉੱਥੇ ਕਹਿੰਦੇ ਇਹਨੇ ਆਪਣੀ ਛਾਉਣੀ ਬਣਾ ਲਈ ਸੀ, ਪਹਿਰੇ ਬੜੇ ਕਰੜੇ ਲਾਏ। ਤੇ ਹੁਣ ਮਹਾਰਾਜ ਕਹਿੰਦੇ ਕਹਿੰਦੇ ਉਹਦੇ ਤੱਕ ਪਹੁੰਚਣਾ ਤਾਂ ਥੋੜਾ ਕਠਨ ਹੈ, ਪਰ ਕਹਿੰਦੇ ਕਲਮ ਦੀ ਮਾਰ ਕਹਿੰਦੇ ਹੁਣ ਔਰੰਗਜ਼ੇਬ ਨੂੰ ਅਸੀਂ ਮਾਰਾਂਗੇ। ਸੋ ਦੀਨੇ ਦੇ ਵਿੱਚ ਹੀ ਕੁਝ ਇਤਿਹਾਸਕਾਰ ਨੇ ਜੋ ਲਿਖਣਾ ਕਰਦੇ ਨੇ ਵੀ ਸਤਿਗੁਰਾਂ ਨੇ ਫਿਰ ਜ਼ਫਰਨਾਮਾ ਜਿਹੜਾ ਪੱਥਰ ਪੱਤਰ ਹੈ ਇਹਨੂੰ ਲਿਖਣਾ ਕੀਤਾ, ਜਿੱਤ ਦੀ ਚਿੱਠੀ, ਫਤਿਹਨਾਮਾ ਸਤਿਗੁਰਾਂ ਨੇ ਇਹ ਲਿਖਣਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਨੇ ਨਾ ਉਸ ਪੱਤਰ ਦੇ ਵਿੱਚ ਸਭ ਤੋਂ ਪਹਿਲਾਂ ਅਕਾਲ ਪੁਰਖ ਦੀ ਵਡਿਆਈ ਕੀਤੀ। ਹੁਣ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਜਿਹੜੀ ਧਰਤੀ ਹੈ ਇਹਦੇ ਨੇੜੇ ਨੇੜੇ ਪਿੰਡ ਨੇ, ਇਹਦੇ ਵਿੱਚ ਫੇਰਾ ਪਾਉਂਦੇ ਰਹਿੰਦੇ ਸੀ, ਕਦੇ ਉਸ ਨਗਰ ਕਦੇ ਉਸ ਨਗਰ, ਜਿੱਥੇ ਜਿੱਥੇ ਪਿਆਰ ਵਾਲੀਆਂ ਸੰਗਤਾਂ ਬੁਲਾਉਂਦੀਆਂ। ਜਿਹੜਾ ਨਗਰ ਸਤਿਗੁਰਾਂ ਦੇ ਪਾਸ ਆ ਕੇ ਬੇਨਤੀ ਕਰਦਾ ਵੀ ਸਤਿਗੁਰੂ ਜੀ ਸਾਡੇ ਨਗਰ 'ਚ ਵੀ ਚਰਨ ਪਾਓ, ਤੇ ਗੁਰੂ ਸਾਹਿਬ ਜੀ ਉੱਥੇ ਜਾਂਦੇ ਸੀ। ਇੱਕ ਨਗਰ ਹੈ ਦਿਆਲ ਭਾਈ ਕਾ, ਜਿੱਥੇ ਸਤਿਗੁਰਾਂ ਦੇ ਪਾਵਨ ਸਥਾਨ ਬਣੇ ਹੋਏ ਨੇ, ਇੱਥੇ ਵੀ ਗੁਰੂ ਸਾਹਿਬ ਜੀਆਂ ਨੇ ਜ਼ਫਰਨਾਮਾ ਜਿਹੜਾ ਲਿਖਿਆ ਹੈ। ਤੇ ਗੁਰੂ ਪਿਆਰ ਵਾਲਿਓ, ਕਹਿਣ ਤੋਂ ਭਾਵ ਇਹ ਹੈ ਵੀ ਕਈ ਅਸਥਾਨਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਜਿਹੜੀ ਚਿੱਠੀ ਲਿਖ ਰਹੇ ਸੀ, ਪੱਤਰ ਲਿਖ ਰਹੇ ਸੀ, ਇਹਨੂੰ ਸਤਿਗੁਰੂ ਜੀ ਜਦੋਂ ਲਿਖਦੇ ਸੀ ਕਈ ਦਿਨਾਂ ਦੇ ਵਿੱਚ ਲਿਖਣਾ ਕੀਤੀ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਲਿਖਦੇ ਲਿਖਦੇ ਸਮੇਟ ਕੇ ਸੁਨੇਹਾ ਆ ਜਾਂਦਾ, ਅਗਲੇ ਪਿੰਡ ਚਲੇ ਜਾਂਦੇ। ਸੋ ਕਈ ਨਗਰਾਂ ਦੇ ਵਿੱਚ ਜਿਹੜਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਫੇਰਾ ਲਾਉਣਾ ਕੀਤਾ ਤੇ ਜ਼ਫਰਨਾਮੇ ਦੀ ਚਿੱਠੀ ਲਿਖੀ। ਇਸ ਚਿੱਠੀ ਦੇ ਵਿੱਚ ਲਿਖਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਸਭ ਤੋਂ ਪਹਿਲਾਂ ਅਕਾਲ ਪੁਰਖ ਦੀ ਵਡਿਆਈ ਕੀਤੀ। ਅਕਾਲ ਪੁਰਖ ਦੀ ਵਡਿਆਈ ਕਰਨ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਔਰੰਗਜ਼ੇਬ ਨੂੰ ਲਾਹਨਤਾਂ ਪਾਈਆਂ, ਉਹਨੂੰ ਆਈਨਾ ਵਿਖਾਇਆ, ਸ਼ੀਸ਼ਾ ਵਿਖਾਇਆ। ਕਹਿੰਦੇ ਔਰੰਗਜ਼ੇਬ, ਤੂੰ ਮੇਰਾ ਸਾਰਾ ਕੁਝ ਲੁੱਟ ਕੇ ਵੀ ਕੁਝ ਲੁੱਟ ਨਾ ਸਕਿਆ, ਤੂੰ ਮੇਰੇ ਚਾਰੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ। ਭਾਵੇਂ ਤੂੰ ਸਮਝੇ ਵੀ ਤੂੰ ਸਾਡੀ ਧਰਤੀ ਅਨੰਦਪੁਰ ਸਾਹਿਬ ਸਾਡੇ ਤੋਂ ਖੋਹ ਲਈ, ਸਾਨੂੰ ਉਥੋਂ ਤੂੰ ਜੇ ਆਖੇ ਵੀ ਮੈਂ ਭੇਜ ਦਿੱਤਾ, ਪਰ ਕਹਿੰਦੇ ਸਾਡੇ ਮਨ ਦਾ ਖੇੜਾ ਤੂੰ ਫਿਰ ਵੀ ਨਾ ਖੋ ਸਕਿਆ। ਔਰੰਗਜ਼ੇਬ, ਤੇਰੇ ਅਹਿਲਕਾਰਾਂ ਨੇ ਕਹਿੰਦੇ ਸੱਪ ਦੱਸਿਆ ਸੀ, ਸੱਪ ਦੇ ਬੱਚੇ ਦੱਸਿਆ ਸੀ ਨਾ ਸਾਹਿਬਜ਼ਾਦਿਆਂ ਨੂੰ। ਕਹਿੰਦੇ ਲੈ ਫਿਰ ਕਹਿੰਦੇ ਜੇ ਐਦਾਂ ਚੱਲਣਾ ਤਾਂ ਇਸ ਹਿਸਾਬ ਨਾਲ ਹੀ ਚੱਲ ਪਵੀਂ। ਕੀ ਹੋਇਆ? ਕਹਿੰਦੇ ਜੇ ਤੂੰ, ਗੁਰੂ ਸਾਹਿਬ ਜੀ ਕਹਿੰਦੇ ਨੇ ਕੀ ਹੋਇਆ ਜੇ ਤੂੰ ਮੇਰੇ ਚਾਰ ਸਾਹਿਬਜ਼ਾਦੇ ਚਾਰ ਪੁੱਤਰ ਸ਼ਹੀਦ ਕਰ ਦਿੱਤੇ ਐ, ਹਲੇ ਕਹਿੰਦੇ ਮੇਰਾ ਜਿਹੜਾ ਕੁੰਡਲੀਆ ਸੱਪ ਹੈ ਨਾ ਉਹ ਜਿਉਂਦਾ ਹੈ, ਮੇਰਾ ਪੁੱਤਰ ਖਾਲਸਾ, ਗੱਜ ਕੇ ਆਖੋ ਸਤਨਾਮ, ਮੇਰਾ ਪੁੱਤਰ ਖਾਲਸਾ ਜਿਹੜਾ ਕੁੰਡਲੀਆ ਸੱਪ ਹੈ ਉਹ ਕਹਿੰਦੇ ਹਲੇ ਜਿਉਂਦਾ ਹੈ, ਤੇ ਚੇਤਾ ਰੱਖੀ ਕਹਿੰਦੇ ਉਹ ਤੇਰੀ ਜੜ ਵੱਢ ਕੇ ਹਟੇਗਾ।
ਤੇ ਮਹਾਰਾਜ ਜੀਆਂ ਨੇ ਇੱਥੇ ਆਖਣਾ ਕੀਤਾ, ਪਿਆਰਿਓ, ਭੁਝੰਗ ਜਿਹੜਾ ਆਪਾਂ ਸ਼ਬਦ ਵਰਤਦੇ ਆ ਨਾ, ਬੱਚੇ ਨੂੰ ਆਪਾਂ ਕਹਿ ਦਿੰਦੇ ਆ ਵੀ ਇਹ ਭੁਝੰਗੀ ਹੈ, ਬੱਚੀ ਨੂੰ ਕਹਿ ਦਿੰਦੇ ਆ ਭੁਝੰਗਣ ਹੈ, ਭੁਝੰਗ ਫੌਜਾਂ ਨੇ। ਇਹਦਾ ਅਰਥ ਕੀ ਹੈ? ਭੁਜੰਗ ਦਾ ਅਰਥ ਅਸਲ 'ਚ ਹੈ ਸੱਪ। ਤੇ ਭੁਝੰਗੀ ਆਪਾਂ ਕਹਿ ਦਿੰਦੇ ਆ ਵੀ ਇਹ ਖਾਲਸੇ ਦਾ ਪੁੱਤ, ਖਾਲਸਾ ਹੈ, ਗੁਰੂ ਗੁਰੂ ਗੋਬਿੰਦ ਸਿੰਘ ਜੀਆਂ ਦਾ ਪੁੱਤਰ ਹੈ ਤੇ ਇਹ ਭੁਝੰਗੀ ਹੈ, ਤੇ ਭੁਝੰਗੀ ਸੱਪ ਨੂੰ ਕਿਹਾ ਜਾਂਦਾ। ਤੇ ਮਹਾਰਾਜ ਨੇ ਇੱਥੇ ਬਚਨ ਕੀਤੇ, ਕਹਿੰਦੇ ਔਰੰਗਜ਼ੇਬ, ਮੇਰਾ ਹਲੇ ਜਿਹੜਾ ਖਾਲਸਾ ਪੁੱਤਰ ਹੈ ਉਹ ਜਿਉਂਦਾ ਹੈ, ਫਿਕਰ ਨਾ ਕਰੀਂ, ਕਹਿੰਦੇ ਤੇਰੇ ਜਿਹੜੇ ਭੁਲੇਖੇ ਨੇ ਉਹ ਕੱਢ ਕੇ ਹਟੇਗਾ। ਮਹਾਰਾਜ ਨੇ ਏਦਾਂ ਦੀਆਂ ਗੱਲਾਂ ਲਿਖੀਆਂ, ਕਹਿੰਦੇ ਤੈਨੂੰ ਕੀ ਲੱਗਦਾ ਹੈ ਵੀ ਤੂੰ ਸਮਝਦਾ ਹੈ ਵੀ ਤੂੰ ਇਸਲਾਮ ਦਾ ਪ੍ਰਚਾਰ ਕਰਦਾ ਹੈ, ਤੈਨੂੰ ਕੀ ਲੱਗਦਾ ਵੀ ਤੇਰੇ ਜਿਹੜੇ ਪੈਗੰਬਰ ਨੇ, ਕੁਰਾਨ ਤੂੰ ਪੜ੍ਹਦਾ ਹੈ, ਆਇਤਾਂ ਤੂੰ ਪੜ੍ਹਦਾ ਹੈ, ਕਿਉਂਕਿ ਆਪ ਜੀਆਂ ਨੇ ਸਰਵਣ ਕੀਤਾ ਸੀ ਨਾ ਕਿ ਔਰੰਗਜ਼ੇਬ ਹੈ ਜਿਹੜਾ ਇਹ ਇਹ ਇਹਨਾਂ ਦੇ ਸਾਰੇ ਜਿਹੜੇ ਵੀ ਹਾਕਮ ਹੁੰਦੇ ਸੀ, ਇਮਾਮ, ਉਹਨਾਂ ਨੂੰ ਇਲਮ ਦਿੰਦੇ ਹੁੰਦੇ ਸੀ। ਕਾਜ਼ੀਆਂ ਨੇ ਸਿਖਾਉਣਾ ਤੇ ਆਇਤਾਂ ਦੇ ਇਹਨਾਂ ਨੂੰ ਚੰਗੀ ਤਰ੍ਹਾਂ, ਕੁਰਾਨ ਦੀਆਂ ਆਇਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਉਂਦੀਆਂ ਸੀ, ਅਰਥ ਪਤਾ ਹੁੰਦੇ, ਕੁਝ ਨਾ ਕੁਝ ਵਿਦਵਾਨੀ ਇਹਨਾਂ ਦੇ ਪਾਸ ਹੁੰਦੀ ਸੀ ਆਪਣੇ ਧਰਮ ਦੀ, ਕੁਰਾਨ ਦੀ, ਪੜ੍ਹਨ ਦੀ, ਸੁਣਨ ਦੀ ਲਾ ਲਓ, ਪਰ ਇਹਨਾਂ ਨੇ ਮੰਨਿਆ ਨਹੀਂ, ਫੋਲੋ ਨਹੀਂ ਕੀਤਾ। ਤੇ ਗੁਰੂ ਸਾਹਿਬ ਜੀਆਂ ਨੇ ਇਹੀ ਗੱਲ ਆਖਣਾ ਕੀਤੀ, ਕਹਿੰਦੇ ਔਰੰਗਜ਼ੇਬ ਓਏ ਤੂੰ ਕੁਰਾਨ ਪੜ੍ਹਦਾ ਤਾਂ ਹੈ, ਪਰ ਕਹਿੰਦੇ ਤੈਨੂੰ ਇਹ ਭੁਲੇਖਾ ਹੈ ਵੀ ਜਦੋਂ ਕਿਤੇ ਮੈਂ ਦਰਗਾਹ ਦੇ ਵਿੱਚ ਜਾਣਾ ਹੈ, ਜਦੋਂ ਤੇਰਾ ਲੇਖਾ ਹੋਣਾ ਹੈ, ਤੈਨੂੰ ਇਹ ਭੁਲੇਖਾ ਹੈ ਵੀ ਮੇਰਾ ਪੈਗੰਬਰ ਆ ਕੇ ਮੇਰੀ ਹਾਮੀ ਭਰੇਗਾ। ਪਰ ਚੇਤਾ ਰੱਖੀਂ, ਪੈਗੰਬਰ ਉਹਨਾਂ ਦੀ ਹਾਮੀ ਭਰਦਾ ਹੈ ਜਿਹੜੇ ਕਹਿੰਦੇ ਕੁਰਾਨ ਦੀਆਂ ਆਇਤਾਂ ਕਲਮਾਂ ਤੇ ਕਹਿੰਦਾ ਅਮਲ ਕਰਦੇ ਨੇ। ਮਹਾਰਾਜ ਕਹਿੰਦੇ ਪਰ ਤੂੰ ਕਹਿੰਦੇ ਅਮਲ ਨਹੀਂ ਕੀਤਾ, ਤੂੰ ਸਿਰਫ ਪੜ੍ਹਿਆ, ਤੇਰਾ ਮੁਖ ਹੋਰ ਹੈ ਤੇ ਤੇਰਾ ਹਿਰਦਾ ਹੋਰ ਹੈ। ਮੁਖ ਦੇ ਉੱਤੋਂ ਕੁਰਾਨ ਪੜ੍ਹਦਾ ਹੈ ਪਰ ਕਹਿੰਦੇ ਲੋਕਾਂ ਦਾ ਘਾਣ ਕਰਦਾ ਹੈ। ਮਹਾਰਾਜ ਜੀਆਂ ਨੇ ਇਦਾਂ ਲਾਹਨਤਾਂ ਪਾਈਆਂ, ਕਹਿੰਦੇ ਬਖਸ਼ਿਆ ਨਹੀਂ ਜਾਏਗਾ, ਤੈਨੂੰ ਕਰੜੀਆਂ ਸਜ਼ਾਵਾਂ ਮਿਲਣਗੀਆਂ, ਨਰਕਾਂ ਦੇ ਵਿੱਚ ਜਾਏਗਾ, ਕਹਿੰਦੇ ਸੜੇਗਾ ਤੂੰ। ਮਹਾਰਾਜ ਜੀਆਂ ਨੇ ਇਦਾਂ ਦੇ ਬਚਨ ਜ਼ਫਰਨਾਮੇ ਦੇ ਵਿੱਚ ਲਿਖਣਾ ਕੀਤੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਕਹਿੰਦੇ ਇਹ ਫਿਰ ਜਦੋਂ ਚਿੱਠੀ ਸੰਪੂਰਨ ਹੋ ਜਾਂਦੀ ਹੈ ਨਾ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਇਹਨੂੰ ਬੰਦ ਕੀਤਾ। ਭਾਈ ਦਇਆ ਸਿੰਘ ਨੂੰ ਆਖਣਾ ਕੀਤਾ, ਕਹਿੰਦੇ ਦਇਆ ਸਿੰਘ ਇਹ ਸੇਵਾ ਅਸੀਂ ਤੁਹਾਡੀ ਲਾਵਾਂਗੇ, ਤੁਸਾਂ ਕਹਿੰਦੇ ਔਰੰਗਜ਼ੇਬ ਤੱਕ ਇਹ ਪੱਤਰ ਹੈ ਜਿਹੜਾ ਇਹ ਪਹੁੰਚਾਉਣਾ ਹੈ। ਭਾਈ ਦਇਆ ਸਿੰਘ ਨੇ ਸਤ ਵਚਨ ਆਖਿਆ। ਇੱਥੇ ਕਹਿੰਦੇ ਮਹਾਰਾਜ ਜੀਆਂ ਨੇ ਹੁਣ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਇਹਨਾਂ ਦੋਨਾਂ ਦੀ ਡਿਊਟੀ ਲਾਈ ਸੀ ਵੀ ਤੁਸਾਂ ਜਾਣਾ ਹੈ ਤੇ ਜਾ ਕਰਕੇ ਕਹਿੰਦੇ ਔਰੰਗਜ਼ੇਬ ਨੂੰ ਇਹ ਪੱਤਰਕਾ ਜਿਹੜੀ ਦੇਣੀ ਹੈ। ਫਿਰ ਇੱਥੇ ਹੁਣ ਇਤਿਹਾਸ ਲਿਖਦਾ ਹੈ ਕਿ ਭਾਈ ਦਇਆ ਸਿੰਘ ਜੀ ਜੋ ਕਿ ਇਹ ਚਿੱਠੀ ਨੂੰ ਲੈ ਕੇ ਜਾਂਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਤੋਂ ਵਿਦਾ ਲੈਂਦੇ ਨੇ। ਦਿੱਲੀ ਪਹੁੰਚੇ। ਦਿੱਲੀ ਪਹੁੰਚ ਕੇ ਇਹਨਾਂ ਨੇ ਪਹਿਲਾ ਪੜਾਅ ਕੀਤਾ। ਉਸ ਤੋਂ ਬਾਅਦ ਉਜੈਨ ਹੁੰਦਿਆਂ ਨਰਮਦਾ ਨਦੀ ਨੂੰ ਪਾਰ ਕਰਦਿਆਂ ਇਹ ਪੈਂਡਾ ਦਰ ਪੈਂਡਾ ਤੈਅ ਕਰਦਿਆਂ ਕਹਿੰਦੇ ਔਰੰਗਾਬਾਦ ਪਹੁੰਚ ਜਾਂਦੇ ਆ। ਰਸਤੇ ਦੇ ਵਿੱਚ ਜਿੱਥੇ ਜਿੱਥੇ ਸੰਗਤ ਮਿਲਦੀ ਸੀ, ਜਿੱਥੇ ਜਿੱਥੇ ਪਤਾ ਲੱਗਦਾ ਸੀ, ਇਹਨਾਂ ਦੀ ਬੜੀ ਸੇਵਾ ਕਰਦੀ ਸੀ ਸੰਗਤ। ਤੇ ਜਦੋਂ ਜਦੋਂ ਦੱਸਿਆ ਜਾਂਦਾ ਵੀ ਸਤਿਗੁਰਾਂ ਦਾ ਪੱਤਰ ਚਿੱਠੀ ਅਸੀਂ ਲੈ ਕੇ ਔਰੰਗਜ਼ੇਬ ਦੇ ਪਾਸ ਜਾ ਰਹੇ ਹਾਂ, ਤੇ ਇਤਿਹਾਸਕਾਰ ਇਹ ਵੀ ਲਿਖਦੇ ਨੇ ਵੀ ਸੰਗਤਾਂ ਬੜੇ ਚਾਅ ਨਾਲ ਕਹਿੰਦੇ ਇਹਨਾਂ ਦੀ ਸੇਵਾ ਕਰਦੀਆਂ ਸੀ, ਆਓ ਭਗਤ ਕਰਦੀਆਂ ਸੀ ਤੇ ਖੁਸ਼ ਹੁੰਦੇ ਸੀ ਵੀ ਹੁਣ ਔਰੰਗਜ਼ੇਬ ਦਾ ਜਿਹੜਾ ਅੰਤ ਹੋ ਜਾਣਾ, ਕਿਉਂਕਿ ਸਤਿਗੁਰਾਂ ਦੇ ਬਚਨਾਂ ਤੇ ਭਰੋਸਾ ਸੀ। ਹੁਣ ਕਹਿੰਦੇ ਔਰੰਗਾਬਾਦ ਦੇ ਵਿੱਚ ਇੱਕ ਸਤਿਗੁਰਾਂ ਦਾ ਪਿਆਰਾ ਸਿੱਖ ਰਹਿੰਦਾ ਸੀ, ਜਿਹਦਾ ਇਤਿਹਾਸ ਦੇ ਵਿੱਚ ਨਾਂ ਆਉਂਦਾ ਹੈ ਭਾਈ ਜੇਠਾ। ਭਾਈ ਜੇਠੇ ਦੇ ਪਾਸ ਭਾਈ ਦਇਆ ਸਿੰਘ, ਇਹ ਦੋਵੇਂ ਸਿੰਘ ਨੇ ਜਿਹੜੇ ਪਹੁੰਚਣਾ ਕਰਦੇ ਨੇ। ਪਹੁੰਚ ਕਰਕੇ ਕਹਿੰਦੇ ਸਲਾਹ ਕਰਦੇ ਆ ਵੀ ਕਿਸ ਤਰੀਕੇ ਦੇ ਨਾਲ ਹੁਣ ਔਰੰਗਜ਼ੇਬ ਨੂੰ ਇਹ ਚਿੱਠੀ ਹੈ ਜਿਹੜੀ ਜ਼ਫਰਨਾਮਾ ਦਿੱਤਾ ਜਾਵੇ, ਕਿਉਂਕਿ ਬੜਾ ਕਠਿਨ ਹੈ, ਕਹਿੰਦੇ ਪਹਿਰਾ ਬੜਾ ਕਰੜਾ ਲਾ ਕੇ ਰੱਖਦਾ ਔਰੰਗਜ਼ੇਬ। ਇਧਰੋਂ ਆਪ ਜੀਆਂ ਨੇ ਸਰਵਣ ਕੀਤਾ ਸੀ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖਬਰਾਂ ਵਜ਼ੀਰ ਖਾਂ ਤੱਕ ਪਹੁੰਚ ਗਈਆਂ ਸੀ ਸਰਹੰਦ, ਤੇ ਉਹ ਉਹਨੇ ਪੱਤਰ ਲਿਖਿਆ ਲਖਮੀਰ ਸ਼ਮੀਰ ਤੇ ਤਖਤਮਲ ਨੂੰ ਕਿ ਤੁਸੀਂ ਅਨੰਦਪੁਰ ਵਾਲੇ ਗੁਰੂ ਨੂੰ ਥਾਂ ਦਿੱਤੀ ਹੈ, ਆਪਣੇ ਘਰ ਦੇ ਵਿੱਚ ਬਿਠਾਇਆ ਹੋਇਆ ਹੈ, ਇਹਨੂੰ ਗ੍ਰਿਫਤਾਰ ਕਰਕੇ ਰੱਖੋ, ਫੜ ਕੇ ਰੱਖੋ, ਫੌਜ ਦੇ ਹਵਾਲੇ ਕਰੋ, ਨਹੀਂ ਫਿਰ ਕਹਿੰਦੇ ਤੁਹਾਨੂੰ ਕਰੜੀਆਂ ਸਜ਼ਾਵਾਂ ਦਿੱਤੀਆਂ ਜਾਣਗੀਆਂ, ਤੁਹਾਨੂੰ ਫੜ ਕੇ ਲੈ ਜਾਵਾਂਗੇ ਤੇ ਤੁਹਾਡੇ ਪਰਿਵਾਰ ਸਮੇਤ ਤੁਹਾਨੂੰ ਕਰੜੇ ਦੰਡ ਮਿਲਣੇ ਆ। ਫਿਰ ਇਹਨਾਂ ਨੇ ਚਿੱਠੀ ਲਿਖੀ ਸੀ, ਜਵਾਬ ਲਿਖਿਆ ਸੀ, ਕਹਿੰਦੇ ਵਜੀਦ ਖਾਂ ਇਹ ਸਾਡੇ ਗੁਰੂ ਨੇ ਤੇ ਸਾਨੂੰ ਗੁਰੂ ਦੀ ਸਿੱਖੀ ਪਿਆਰੀ ਹੈ, ਤੇਰੇ ਤੋਂ ਜੋ ਹੁੰਦਾ ਕਹਿੰਦੇ ਕਰ ਲੈ ਤੂੰ, ਜਿਹੜਾ ਕੁਝ ਕਹਿੰਦੇ ਤੂੰ ਪਹਿਲਾਂ ਜਿਵੇਂ ਜਿੱਤ ਗਿਆ, ਜਿਹੜਾ ਕੁਝ ਪਹਿਲਾਂ ਤੂੰ ਕਰ ਲਿਆ ਕਹਿੰਦੇ ਉਹ ਹੁਣ ਕਰਕੇ ਵੇਖ ਲਵੀਂ, ਪਰ ਫਿਕਰ ਨਾ ਕਰੀ, ਕਹਿੰਦੇ ਸਮਝ ਕੇ ਆਈ ਜੇ ਆਏਗਾ, ਕਿਉਂਕਿ ਇੱਥੇ ਹਰ ਸਿੱਖ ਕਹਿੰਦੇ ਮਹਾਰਾਜ ਲਈ ਲੜ ਕੇ ਮਰਨ ਦੀ ਤਿਆਰ ਹੈ। ਕਿਉਂਕਿ ਮਾਲਵੇ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਸ ਕਾਫੀ ਵੱਡੀ ਗਿਣਤੀ ਵਿੱਚ ਸਿੰਘ ਸਜੇ ਸੀ ਆ ਕੇ, ਸਿੱਖੀ ਦਾ ਪ੍ਰਚਾਰ ਹੋ ਚੁੱਕਿਆ ਸੀ। ਤੇ ਇਹਨਾਂ ਨੇ ਕਹਿੰਦੇ ਪੱਤਰ ਲਿਖਿਆ। ਜਦੋਂ ਵਜੀਦ ਖਾਨ ਨੂੰ ਚਿੱਠੀ ਮਿਲਦੀ ਹੈ, ਕਹਿੰਦੇ ਬੜਾ, ਕਿਉਂਕਿ ਸਰਕਾਰੀ ਅਹਿਲਕਾਰ ਜਦੋਂ ਕਹਿੰਦੇ ਐਦਾਂ ਦਾ ਜਵਾਬ ਭੇਜੇ, ਆਪਣਾ ਬੰਦਾ ਕਹਿੰਦੇ ਜਦੋਂ ਦੂਜੇ ਪੱਖ ਦਾ ਹੋ ਕੇ ਜਵਾਬ ਭੇਜੇ ਫਿਰ ਗੁੱਸਾ ਬੜਾ ਆਉਂਦਾ ਹੈ। ਵਜੀਦ ਖਾਂ ਕਹਿੰਦੇ ਤੜਫਿਆ ਬੜਾ, ਵੀ ਸਾਡੇ ਸਰਕਾਰੀ ਬੰਦੇ ਹੋ ਕਰਕੇ, ਬਾਦਸ਼ਾਹੀ ਬੰਦੇ ਹੋ ਕਰਕੇ ਐਸੇ ਜਵਾਬ ਦਿੰਦੇ ਐ। ਫਿਰ ਕਹਿੰਦੇ ਇਹਦੀ ਹਾਲਤ ਹੈ ਜਿਹੜੀ ਖਰਾਬ ਹੋਣ ਲੱਗ ਪਈ ਗੁੱਸੇ ਦੇ ਵਿੱਚ, ਕਿਉਂਕਿ ਕਾਮ ਕ੍ਰੋਧ ਕਾਇਆ ਕਉ ਗਾਲੈ। ਜਿਹੜਾ ਕਾਮ ਤੇ ਕ੍ਰੋਧ ਨੇ ਕਹਿੰਦੇ ਇਹ ਸਰੀਰ ਨੂੰ ਗਾਲ ਦਿੰਦੇ ਆ। ਇਧਰ ਹੁਣ ਵਜੀਦ ਖਾਨ ਨੇ ਕਹਿੰਦੇ ਆਪਣੇ ਸੈਨਿਕਾਂ ਨੂੰ, ਸਿਪਾਹੀਆਂ ਨੂੰ ਇਹ ਹੁਕਮ ਲਾ ਦਿੱਤੇ ਵੀ ਤਿਆਰੀ ਕਰੋ, ਅਨੰਦਪੁਰ ਵਾਲੇ ਗੁਰੂ ਤੇ ਚੜ੍ਹਾਈ ਕਰਾਂਗੇ। ਦੀਨੇ ਵਿੱਚ ਕਹਿੰਦੇ ਬੈਠੇ ਐ, ਤਿਆਰੀਆਂ ਹੋ ਗਈਆਂ। ਤੇ ਇਧਰੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਵੀ ਪਤਾ ਲੱਗ ਜਾਂਦਾ ਹੈ ਵੀ ਸਰਹੰਦ ਤੋਂ ਫੌਜਾਂ ਦੇ ਤਿਆਰੇ ਹੋ ਚੁੱਕੇ ਨੇ ਤੇ ਉਹਨਾਂ ਨੇ ਚੜ੍ਹਾਈ ਕਰਨੀ ਹੈ। ਗੁਰੂ ਸਾਹਿਬ ਜੀਆਂ ਨੇ ਇੱਥੇ ਜਿਵੇਂ ਆਪ ਦੀਆਂ ਨੇ ਪਹਿਲਾਂ ਸਰਵਣ ਕਈ ਵਾਰ ਕੀਤਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਬੜੀ ਰਣਨੀਤੀ ਨਾਲ ਚੱਲਦੇ ਸੀ। ਬੜਾ ਉਹਨਾਂ ਨੇ ਆਲੇ ਦੁਆਲੇ, ਕਿਉਂਕਿ ਚੰਗਾ ਆਗੂ ਉਹ ਹੀ ਹੁੰਦਾ ਹੈ ਜੋ ਜੰਗ ਦੇ ਸਮੇਂ ਜਾਂ ਕੋਈ ਵੀ ਆਪਣੀ ਜ਼ਿੰਦਗੀ ਦੇ ਵਿੱਚ ਫੈਸਲਾ ਲੈਣਾ ਹੈ, ਉਹਦੇ 'ਚ ਉਹਨੂੰ ਪਤਾ ਹੋਵੇ ਵੀ ਕਿੱਥੇ ਮੇਰਾ ਨੁਕਸਾਨ ਹੈ ਤੇ ਕਿੱਥੇ ਮੇਰਾ ਫਾਇਦਾ ਹੈ। ਸੋ ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਜੀਆਂ ਨੇ ਇਹ ਫੈਸਲਾ ਲਿਆ ਵੀ ਇਹ ਜਿਹੜਾ ਇਲਾਕਾ ਹੈ ਇਹ ਹੈ ਕਿਸਾਨੀ ਦਾ। ਮਾਲਵੇ ਦੇ ਵਿੱਚ ਜ਼ਿਆਦਾ ਕਿਸਾਨੀ ਹੈ, ਇੱਥੇ ਜ਼ਿਆਦਾ ਲੋਕ ਨੇ ਜਿਹੜੇ ਭੋਲੇ ਭਾਲੇ ਹੈ, ਮਿਸਤਰੀ ਸਿੰਘ ਨੇ, ਕਿਸਾਨ ਨੇ, ਤੇ ਇਹ ਮੈਦਾਨੀ ਇਲਾਕਾ ਹੈ। ਇਹਦੇ ਵਿੱਚ ਕਹਿੰਦੇ ਘੇਰਾ ਸਾਨੂੰ ਸੌਖਾ ਪੈ ਜਾਂਦਾ ਹੈ। ਫਿਰ ਮਹਾਰਾਜ ਜੀਆਂ ਨੇ ਇਹ ਫੈਸਲਾ ਲਿਆ ਵੀ ਹੁਣ ਅਸੀਂ ਦੀਨੇ ਤੋਂ ਕਹਿੰਦੇ ਚਾਲੇ ਪਾਵਾਂਗੇ, ਕੋਈ ਚੰਗਾ ਕਿਲ੍ਹਾ ਜਿਹੜਾ ਹੋਏਗਾ ਕਹਿੰਦੇ ਉੱਥੇ ਜਾ ਕੇ ਅਸੀਂ ਫੌਜ ਦਾ ਜਿਹੜਾ ਹੈ ਉਹ ਟਿਕਾਣਾ ਕਰਾਂਗੇ ਤੇ ਫੌਜ ਦੀ ਉਡੀਕ ਕਰਾਂਗੇ ਸਰਹੰਦ ਤੋਂ ਜਿਹੜੀ ਤੁਰੀ ਹੋਈ ਹੈ। ਸ਼ਮੀਰ ਹੋਰਾਂ ਨੂੰ ਸਤਿਗੁਰਾਂ ਨੇ ਦੱਸਿਆ ਵੀ ਇਦਾਂ ਕਰਕੇ ਅਸੀਂ ਹੁਣ ਚਾਲੇ ਪਾਉਣੇ ਹੈ ਤੇ ਹੁਣ ਕਹਿੰਦੇ ਤੁਸੀਂ ਵੀ ਤਿਆਰੀ ਕਰੋ ਸਾਨੂੰ ਵਿਦਾ ਕਰਨ ਦੇ। ਸ਼ਮੀਰ ਲਖਮੀਰ ਇਹਨਾਂ ਤਿੰਨਾਂ ਭਰਾਵਾਂ ਨੇ, ਤਖਤ ਮੱਲ ਨੇ ਕਹਿੰਦੇ ਬੜਾ ਵੈਰਾਗ ਕੀਤਾ ਕਿ ਮਹਾਰਾਜ ਨਾ ਜਾਓ, ਫਿਕਰ ਨਾ ਕਰੋ, ਅਸੀਂ ਤੁਹਾਡੇ ਲਈ ਲੜਨ ਨੂੰ ਤੇ ਮਰਨ ਨੂੰ ਤਿਆਰ ਬੈਠੇ ਹਾਂ, ਆਉਣ ਦਿਓ ਜਿਹੜਾ ਆਉਂਦਾ, ਸਾਨੂੰ ਕੋਈ ਪਰਵਾਹ ਨਹੀਂ, ਫਿਕਰ ਨਾ ਕਰੋ ਤੁਸੀਂ, ਸਾਡਾ ਜੀ ਤੇ ਸਾਡੀ ਜਾਨ ਕਹਿੰਦੇ ਤੁਹਾਡੇ ਹਵਾਲੇ ਹੈ। ਕੀ ਕਿਹਾ ਉਹਨਾਂ ਨੇ? ਇਸ ਤਨ ਨੂੰ ਰੱਖ ਕੇ ਕੀ ਕਰਨਾ, ਇਸ ਤਨ ਨੂੰ ਰੱਖ ਕੇ ਕੀ ਕਰਨਾ, ਇਸ ਤਨ ਨੂੰ ਜਿਹੜਾ ਕੰਮ ਨਾ ਗੁਰਾਂ ਦੇ ਆਵੇ, ਇਸ ਤਨ ਨੂੰ ਰੱਖ ਕੇ ਕੀ ਕਰਨਾ, ਇਸ ਤਨ ਨੂੰ ਰੱਖ ਕੇ ਕੀ ਕਰਨਾ, ਜਿਹੜਾ ਕੰਮ ਨਾ ਗੁਰਾਂ ਦੇ।
ਕੀ ਕਰਨਾ ਇਸ ਦੇਹੀ ਦਾ, ਕੀ ਕਰਨਾ ਇਸ ਦੇਹੀ ਦਾ, ਕੀ ਕਰਨਾ ਇਸ। ਐ ਸ਼ਰੀਰਾ ਮੇਰਿਆ ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ। ਮਹਾਰਾਜ ਜੀਆਂ ਨੂੰ ਸ਼ਮੀਰ ਹੋਰਾਂ ਨੇ ਆਖਣਾ ਕੀਤਾ, ਮਹਾਰਾਜ ਜੀ ਤੁਹਾਡੇ ਲਈ ਸਾਡਾ ਜੀਵਨ ਲੇਖੇ ਵਿੱਚ ਹੈ, ਫਿਕਰ ਨਾ ਕਰੋ। ਕਹਿੰਦੇ ਮਹਾਰਾਜ ਕਹਿੰਦੇ ਨਹੀਂ, ਤੁਸੀਂ ਸਾਡੀ ਸੇਵਾ ਬੜੀ ਕੀਤੀ ਹੈ, ਇਹਨਾਂ ਨਗਰਾਂ ਦੇ ਵਿੱਚ ਬੜੇ ਪਿਆਰੇ ਸਿੰਘ ਸਿੰਘ ਰਹਿੰਦੇ ਐ, ਪਰਿਵਾਰ ਰਹਿੰਦੇ ਐ, ਅਸੀਂ ਨਹੀਂ ਚਾਹੁੰਦੇ ਵੀ ਤੁਹਾਡਾ ਨੁਕਸਾਨ ਹੋਵੇ, ਤਾਂ ਕਰਕੇ ਕਹਿੰਦੇ ਸਾਨੂੰ ਹੁਣ ਜਾਣਾ ਪੈਣਾ। ਫਿਰ ਇੱਥੋਂ ਮਹਾਰਾਜ ਜੀਆਂ ਨੇ ਆਪਣਾ ਜਿਹੜਾ ਲਸ਼ਕਰ ਸੀ ਤਿਆਰ ਕੀਤਾ, ਜੋ ਵੀ ਸਿੰਘ ਸੀ ਪਾਤਸ਼ਾਹ ਜੀਆਂ ਦੇ ਨਾਲ ਕਹਿੰਦੇ ਤਿਆਰੇ ਹੋਏ, ਘੋੜਿਆਂ ਤੇ ਕਾਠੀਆਂ ਪਾਈਆਂ ਗਈਆਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੁਣ ਦੀਨੇ ਤੋਂ ਰਵਾਨਾ ਹੁੰਦੇ। ਕਾਫੀ ਦੂਰ ਤੱਕ ਕਹਿੰਦੇ ਇਹ ਸੰਗਤ ਹੈ ਜਿਹੜੀ ਇੱਥੋਂ ਦੀਨੇ ਦੀ ਸਤਿਗੁਰਾਂ ਦੇ ਪ੍ਰੇਮ ਵਾਲੀ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਛੱਡ ਕੇ ਆਉਂਦੀ। ਪਿੱਛੇ ਪਿੱਛੇ ਗਏ, ਜਿਵੇਂ ਕਦੇ ਆਏ ਸੀ ਨਾ ਪਟਨਾ ਸਾਹਿਬ ਤੋਂ ਲੋਕੀ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਅਨੰਦਪੁਰ ਲਈ ਚਾਲਾ ਪਾਇਆ ਸੀ ਤੇ ਆਪ ਜੀਆਂ ਨੇ ਸਰਵਣ ਕੀਤਾ ਸੀ ਵੀ ਦੋ ਤਿੰਨ ਕੋਹ ਤੱਕ ਨਾਲ ਸੰਗਤ ਹੈ ਜਿਹੜੀ ਉਹ ਆਈ ਸੀ ਤੇ ਵੈਰਾਗ ਕਰਦੇ ਕਰਦੇ ਆਏ ਸੀ, ਮਹਾਰਾਜ ਅਸੀਂ ਵੀ ਤੁਹਾਡੇ ਨਾਲ ਹੀ ਜਾਣਾ, ਸਾਨੂੰ ਵੀ ਲੈ ਜਾਓ। ਪਰ ਮਹਾਰਾਜ ਜੀਆਂ ਨੇ ਸਮਝਾ ਕੇ ਜਿਵੇਂ ਉੱਥੇ ਵਾਪਸ ਭੇਜਿਆ, ਇੱਥੇ ਵੀ ਧਰਵਾਸ ਦਿੱਤਾ ਕਿ ਹਰ ਵੇਲੇ ਤੁਹਾਡੇ ਪਾਸ ਹੀ ਆ ਖਾਲਸਾ ਜੀ। ਅੱਜ ਵੀ ਮਹਾਰਾਜ ਜੀਆਂ ਦੇ ਇਹ ਬਚਨਾਂ ਨੂੰ ਹਮੇਸ਼ਾ ਚੇਤਾ ਰੱਖਣਾ ਹੈ। ਕਲਗੀਆਂ ਵਾਲੇ ਬਾਜਾਂ ਵਾਲੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਜ ਵੀ ਸਾਡੇ ਅੰਗ ਸੰਗ ਨੇ। ਗੱਜ ਕੇ ਆਖੋ ਸਤਨਾਮ। ਸਤਿਗੁਰੂ ਸੱਚੇ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਉਹਨਾਂ ਦੀ ਸੋਚ, ਉਹਨਾਂ ਦੇ ਬਚਨ ਅੱਜ ਵੀ ਵਿਰਾਜਮਾਨ ਨੇ। ਦਸਾਂ ਪਾਤਸ਼ਾਹੀਆਂ ਦੀ ਜੋਤ ਆਪਾਂ ਕਹਿੰਦੇ ਹਾਂ। ਸੋ ਤਾਂ ਕਰਕੇ ਗੁਰੂ ਪਿਆਰਿਓ ਇੱਥੇ ਹੁਣ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਚਾਲਾ ਪਾਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੁਣ ਚੱਲਦੇ ਐ। ਰਸਤੇ ਦੇ ਵਿੱਚ ਕਈ ਨਗਰਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਭਾਗ ਲਾਏ। ਪਿੰਡ ਜਲਾਲ ਦੀ ਇੱਕ ਗੱਲ ਆਉਂਦੀ ਹੈ, ਘਟਨਾ ਆਉਂਦੀ ਹੈ, ਜਿੱਥੇ ਨੇੜੇ ਗੁਰੂਸਰ ਨਗਰ ਬਣਿਆ ਹੋਇਆ ਹੁਣ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਇੱਥੋਂ ਦੇ ਲੋਕ ਨੇ ਜਿਹੜੇ ਗੁਰੂ ਸਾਹਿਬ ਜੀਆਂ ਪਾਸ ਆਉਂਦੇ ਨੇ, ਮਹਾਰਾਜ ਸਤਿਗੁਰਾਂ ਦੇ ਲਈ ਗੁੜ ਤੇ ਦੁੱਧ ਲੈ ਕੇ ਆਏ, ਸੇਵਾ ਕੀਤੀ ਸਾਰੀ ਸੰਗਤ ਦੀ ਜਿਹੜੀ ਸਤਿਗੁਰਾਂ ਦੇ ਨਾਲ ਸੀ। ਤੇ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ, ਕਹਿੰਦੇ ਸਤਿਗੁਰੂ ਜੀ ਆ ਨਾਲ ਦੇ ਪਿੰਡਾਂ ਦੇ ਲੋਕ ਨੇ ਜਿਹੜੇ ਇਹ ਸਾਡੇ ਤੇ ਚੜ੍ਹਾਈ ਕਰਦੇ ਆ, ਸਾਨੂੰ ਕੁੱਟਦੇ ਮਾਰਦੇ ਆ, ਲੁੱਟ ਕੇ ਲੈ ਜਾਂਦੇ ਆ, ਕਿਰਪਾ ਕਰੋ, ਬਚਨ ਕਰੋ। ਤੇ ਮਹਾਰਾਜ ਜੀਆਂ ਨੇ ਇਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਇੱਥੇ ਬਚਨ ਕੀਤਾ ਸੀ ਕਿ ਜਿੰਨਾ ਚਿਰ ਤੁਸੀਂ ਗੁਰੂ ਘਰ ਨੂੰ ਸਨਿਮਰ ਰਹੋਗੇ, ਜਿੰਨਾ ਚਿਰ ਤੁਸੀਂ ਗੁਰੂ ਘਰ ਦੇ ਲੇਖੇ ਲੱਗੇ ਰਹੋਗੇ, ਜਿੰਨਾ ਚਿਰ ਗੁਰੂ ਘਰ ਦੀ ਸੇਵਾ ਕਰੋਗੇ, ਕਦੇ ਤੁਹਾਡੀ ਹਾਰ ਨਹੀਂ ਹੋਏਗੀ। ਗੱਜ ਕੇ ਆਖੋ ਸਤਨਾਮ। ਤੇ ਇਦਾਂ ਹੀ ਹੋਇਆ ਸੀ ਪਿਆਰਿਓ, ਜਿੰਨਾ ਚਿਰ ਇਹਨਾਂ ਨੇ ਸੇਵਾ ਕੀਤੀ ਹੈ, ਜੁੜੇ ਰਹੇ ਨੇ, ਕਹਿੰਦੇ ਓਨਾ ਚਿਰ ਇਹਨਾਂ ਦੀ ਕਦੇ ਹਾਰ ਨਹੀਂ ਹੋਈ, ਹਮੇਸ਼ਾ ਜਿੱਤਦੇ ਰਹੇ। ਸੋ ਇਸ ਤਰੀਕੇ ਦੇ ਨਾਲ ਅਨੇਕਾਂ ਨਗਰਾਂ ਨੂੰ ਭਾਗ ਲਾਉਂਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਰਗਾੜੀ ਪਹੁੰਚਦੇ ਆ। ਨਗਰੋਂ ਨਗਰੀ ਹੁੰਦੇ ਆ, ਕਿਉਂਕਿ ਸਮਾਂ ਆਪਣੇ ਕੋਲ ਇਤਨਾ ਨਹੀਂ ਹੁੰਦਾ ਵੀ ਆਪਾਂ ਹਰ ਨਗਰ ਦਾ, ਕਿਉਂਕਿ ਇਤਿਹਾਸ ਬੜਾ ਵੱਡਾ ਹੈ ਸਤਿਗੁਰਾਂ ਦਾ। ਜੇ ਕਿਤੇ ਕੱਲਾ ਕੱਲਾ ਆਪਾਂ ਪ੍ਰਸੰਗ ਨਗਰ ਦਾ ਵਾਚਣ ਲੱਗਾਂਗੇ ਤਾਂ ਕਈ ਦਿਨ, ਤਕਰੀਬਨ ਦੋ ਦੋ ਘੰਟੇ ਹਰ ਰੋਜ਼ ਕਥਾ ਹੋਵੇ, ਫਿਰ ਵੀ ਕਈ ਦਿਨ ਹੈ ਜਿਹੜੇ ਉਹ ਲੱਗ ਜਾਂਦੇ ਨੇ। ਤਾਂ ਕਰਕੇ ਟੂਕ ਮਾਤਰ ਵਿਚਾਰ ਕਰਕੇ ਆਪਾਂ ਜਿਹੜੇ ਮੇਨ ਪੁਆਇੰਟ ਨੇ ਉਹਨਾਂ ਨੂੰ ਸਮਝਦਿਆਂ ਹੋਇਆਂ ਸਤਿਗੁਰਾਂ ਦੇ ਇਤਿਹਾਸ ਨੂੰ ਵਾਚਨਾ ਕਰਦੇ ਹਾਂ। ਸੋ ਅੱਗੇ ਦਾ ਪ੍ਰਸੰਗ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਢਾਬ ਤੇ ਪਹੁੰਚਣਾ, ਖਿਦਰਾਣੇ ਦੀ ਢਾਬ ਹੈ ਜਿੱਥੇ, ਉੱਥੇ ਫਿਰ ਜੱਗ ਹੋਣੀ, ਉਹ ਸਾਰੀਆਂ ਕਥਾਵਾਂ ਅੱਗੇ ਆ ਰਹੀਆਂ ਨੇ ਭਾਈ। ਸੁਣ ਕੇ ਸਰਵਣ ਕਰਕੇ ਲਾਹਾ ਲੈ ਕੇ ਜੀਵਨ ਸਫਲ ਬਣਾਉਣਾ ਹੈ। ਆਓ ਹੁਣ ਅੱਜ ਦੀ ਹਾਜ਼ਰੀ ਭਰਦਿਆਂ ਦਾਸਰੇ ਪਾਸੋਂ ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ। ਗੱਜ ਵੱਜ ਕੇ ਹੁਣ ਸ਼ਲੋਕ ਵਿੱਚ ਬੋਲੋ। ਉਸ ਤੋਂ ਬਾਅਦ ਅਰਦਾਸਾਂ ਬੇਨਤੀਆਂ ਸਤਿਗੁਰਾਂ ਦੇ ਪਾਵਨ ਹੁਕਮਾਂ ਨਾਲ ਜੁੜਨਾ ਹੈ। ਫੇਰ ਸਤਿਨਾਮ ਵਾਹਿਗੁਰੂ ਕਰਦਿਆਂ ਘਰੋ ਘਰੀ ਚਾਲੇ ਪਾਉਣੇ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ।